ਦੋਸਤੋ, ਕਿਹਾ ਜਾਂਦਾ ਹੈ ਕਿ ਜਾਣਕਾਰੀ ਦੀ ਅਣਹੋਂਦ ਹੋਣ ਦੇ ਨਾਲ ਸਾਡਾ ਕਿਸੇ ਨਾ ਕਿਸੇ ਪ੍ਰਕਾਰ ਦਾ ਕੋਈ ਨਾ ਕੋਈ ਨੁਕਸਾਨ ਹੋ ਸਕਦਾ ਹੈ। ਖਾਸ ਕਰਕੇ ਜਦੋਂ ਅਸੀਂ ਕੋਈ ਚੀਜ਼ ਖਰੀਦਣੀ ਹੁੰਦੀ ਹੈ ਤਾਂ ਉਸ ਵਕਤ ਜੇਕਰ ਸਾਨੂੰ ਉਸ ਚੀਜ਼ ਦੇ ਬਾਰੇ ਦੇ ਵਿੱਚ ਜਾਣਕਾਰੀ ਨਾ ਹੋਵੇ ਤਾਂ ਫਿਰ ਸਾਡਾ ਵਿੱਤੀ ਨੁਕਸਾਨ ਤਾਂ, ਸਾਡਾ ਪੈਸਿਆਂ ਦਾ ਨੁਕਸਾਨ ਤਾਂ ਹੁੰਦਾ ਹੀ ਹੈ ਅਤੇ ਇਹ ਵੀ ਹੁੰਦਾ ਹੈ ਕਿ ਜੋ ਚੀਜ਼ ਅਸੀਂ ਚਾਹੁੰਦੇ ਸੀ ਉਹ ਚੀਜ਼ ਸਾਡੇ ਕੋਲੋਂ ਖਰੀਦੀ ਹੀ ਨਾ ਜਾ ਸਕੇ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਫਿਰ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਹਰੇਕ ਘਰ ਦੇ ਵਿੱਚ ਮੌਜੂਦ ਅਤੇ ਹਰੇਕ ਵਿਅਕਤੀ ਦੇ ਵੱਲੋਂ ਵਰਤੀ ਜਾਣ ਵਾਲੀ ਸੀ ਟਾਈਪ ਚਾਰਜਿੰਗ ਕੇਬਲ ਦੀ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਲਗਭਗ ਹਰੇਕ ਮੋਬਾਈਲ ਦੇ ਨਾਲ ਨਾਲ ਇਹ ਵਾਲੀ C type charging cable earbuds ਦੇ ਨਾਲ, ਬਲੂਟੁੱਥ ਸਪੀਕਰਾਂ ਦੇ ਨਾਲ, ਲੈਪਟਾਪ ਦੇ ਨਾਲ ਅਤੇ ਹੋਰ ਕਈ ਪ੍ਰਕਾਰ ਦੇ ਗੈਜਟ ਦੇ ਨਾਲ ਇਹ ਚਾਰਜਿੰਗ ਕੇਬਲ ਆਉਣ ਲੱਗੀ ਹੈ ਅਤੇ ਇਸ ਕੇਬਲ ਦੇ ਨਾਲ ਅਸੀਂ ਆਪਣੇ ਉਸ ਗੈਜਟ ਨੂੰ ਚਾਰਜ ਕਰਦੇ ਹਾਂ। ਇਹ ਸੀ ਟਾਈਪ ਚਾਰਜਿੰਗ ਕੇਬਲ ਇਕੱਲੇ ਚਾਰਜਿੰਗ ਕਰਨ ਦੇ ਹੀ ਕੰਮ ਨਹੀਂ ਆਉਂਦੀ, ਸਗੋਂ ਇਸ ਦੇ ਨਾਲ ਡਾਟਾ ਵੀ ਟ੍ਰਾਂਸਫਰ ਕੀਤਾ ਜਾਂਦਾ ਹੈ। ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਸ ਸੀ ਟਾਈਪ ਚਾਰਜਿੰਗ ਕੇਬਲ ਦੀ ਘੱਟੋ ਘੱਟ ਉਨੇ ਕੁ ਗੱਲਾਂ ਤਾਂ ਜ਼ਰੂਰ ਕਰਾਂਗੇ ਜਿੰਨੀਆਂ ਕੁ ਗੱਲਾਂ ਸਾਡੇ ਰੋਜ਼ ਕੰਮ ਆਉਣ ਵਾਲੀਆਂ ਹੁੰਦੀਆਂ ਨੇ। ਤਾਂ ਫਿਰ ਅੱਗੇ ਵਧਣ ਤੋਂ ਪਹਿਲਾਂ ਫਟਾਫਟ ਇਸ ਵੀਡੀਓ ਨੂੰ ਕਰ ਦਿਓ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਤੁਸੀਂ ਹੁਣ ਸਾਡੀਆਂ ਵੀਡੀਓ, ਸਾਡੀ ਖਬਰਾਂ ਬਾਈ ਜੀ ਪੰਜਾਬੀ ਡੋਟ ਇਨ ਵੈਬਸਾਈਟ ਦੇ ਉੱਪਰ ਵੀ ਦੇਖ ਸਕਦੇ ਹੋ। ਦੋਸਤੋ, ਦੇਖਣ ਦੇ ਲਈ ਤਾਂ ਇਹ ਸੀ ਟਾਈਪ ਚਾਰਜਿੰਗ ਕੇਬਲ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਨੇ, ਕਿਉਂਕਿ ਇਸ ਚਾਰਜਿੰਗ ਕੇਬਲ ਨੂੰ ਦੋਨੋਂ ਪਾਸੇ ਤੋਂ ਆਪਾਂ ਆਪਣੇ ਗੈਜਟ ਦੇ ਵਿੱਚ ਲਗਾ ਸਕਦੇ ਹਾਂ। ਇਸ ਤੋਂ ਪਹਿਲਾਂ ਜਿਹੜੀ ਚਾਰਜਿੰਗ ਕੇਬਲ ਆਉਂਦੀ ਸੀ ਉਸ ਨੂੰ ਉਸ ਦੀ ਦਿਸ਼ਾ ਦੇਖ ਕੇ ਲਗਾਉਣਾ ਪੈਂਦਾ ਸੀ, ਪਰੰਤੂ ਇਸ ਨੂੰ ਕਿਸੇ ਵੀ ਦਿਸ਼ਾ ਦੇ ਵਿੱਚ ਆਪਾਂ ਲਗਾ ਸਕਦੇ ਹਾਂ। ਬੇਸ਼ੱਕ ਦੇਖਣ ਦੇ ਵਿੱਚ ਇਹ ਸਾਰੀਆਂ ਸੀ ਟਾਈਪ ਚਾਰਜਿੰਗ ਕੇਬਲ ਇੱਕੋ ਜਿਹੀਆਂ ਹੁੰਦੀਆਂ ਨੇ, ਪਰੰਤੂ ਇਹਨਾਂ ਦੇ ਵਿੱਚ ਬਹੁਤ ਸਾਰਾ ਅੰਤਰ ਵੀ ਹੋ ਸਕਦਾ ਹੈ। ਸੋ ਜੇਕਰ ਖੁਦਾ ਨਾ ਖਾਸਤਾ ਤੁਹਾਨੂੰ ਇਹ ਵਾਲੀ ਚਾਰਜਿੰਗ ਕੇਬਲ ਖਰੀਦਣੀ ਪੈ ਜਾਵੇ, ਕਿਉਂਕਿ ਜਿਹੜੀ ਕੇਬਲ ਤੁਹਾਡੇ ਕਿਸੇ ਵੀ ਗੈਜਟ ਜਾਂ ਤੁਹਾਡੇ ਕਿਸੇ ਵੀ ਮੋਬਾਈਲ ਦੇ ਨਾਲ ਆਉਂਦੀ ਹੈ ਉਹ ਜਦੋਂ ਖਰਾਬ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਸਾਨੂੰ ਨਵੀਂ ਕੇਬਲ ਲੈਣੀ ਪੈ ਜਾਂਦੀ ਹੈ। ਤਾਂ ਫਿਰ ਉਸ ਵਕਤ ਜੇਕਰ ਤੁਹਾਨੂੰ ਉਸ ਕੇਬਲ ਦੇ ਬਾਰੇ ਵਿੱਚ ਜਾਣਕਾਰੀ ਨਹੀਂ ਹੋਵੇਗੀ ਤਾਂ ਇਹ ਵੀ ਹੋ ਸਕਦਾ ਹੈ ਕਿ ਤੁਸੀਂ ਪੈਸੇ ਤਾਂ ਖਰਚ ਹੀ ਦਿਓ, ਉਹ ਕੇਬਲ ਤੁਹਾਡੇ ਪ੍ਰੋਪਰ ਤਰੀਕੇ ਨਾਲ ਕੰਮ ਵੀ ਨਾ ਆਵੇ ਅਤੇ ਨਾਲ ਇਹ ਵੀ ਹੋ ਸਕਦਾ ਕਿ ਤੁਹਾਡੇ ਉਹ ਮੋਬਾਈਲ ਨੂੰ ਜਾਂ ਕਿਸੇ ਹੋਰ ਗੈਜਟ ਨੂੰ ਖਰਾਬ ਹੀ ਕਰਕੇ ਰੱਖ ਦੇਵੇ। ਤਾਂ ਫਿਰ ਹੁਣ ਜਦੋਂ ਤੁਸੀਂ ਆਪਣੇ ਮੋਬਾਈਲ ਜਾਂ ਕਿਸੇ ਹੋਰ ਗੈਜਟ ਦੇ ਲਈ ਸੀ ਟਾਈਪ ਚਾਰਜਿੰਗ ਕੇਬਲ ਖਰੀਦਣੀ ਹੈ ਤਾਂ ਤੁਹਾਨੂੰ ਕੇਵਲ ਦੋ ਤਿੰਨ ਗੱਲਾਂ ਦਾ ਖਾਸ ਖਿਆਲ ਰੱਖਣਾ ਪਵੇਗਾ। ਸਭ ਤੋਂ ਪਹਿਲਾਂ ਤਾਂ ਇੱਕ ਗੱਲ ਨੋਟ ਕਰ ਲਓ ਕਿ ਜਦੋਂ ਤੁਸੀਂ ਇਹ ਵਾਲੀ ਕੇਬਲ ਖਰੀਦਣੀ ਹੈ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਇਹ ਕੇਬਲ ਕੇਵਲ ਚਾਰਜਿੰਗ ਕਰਨ ਦੇ ਲਈ ਖਰੀਦਣੀ ਹੈ ਜਾਂ ਫਿਰ ਡਾਟਾ ਟ੍ਰਾਂਸਫਰ ਕਰਨ ਦੇ ਲਈ ਖਰੀਦਣੀ ਹੈ ਜਾਂ ਫਿਰ ਦੋਵੇਂ ਕੰਮ ਕਰਨ ਵਾਲੀ ਕੇਬਲ ਖਰੀਦਣੀ ਹੈ। ਆਮ ਤੌਰ ਦੇ ਉੱਪਰ ਜੋ ਮੋਬਾਈਲਾਂ ਦੇ ਨਾਲ ਕੇਬਲ ਆਉਂਦੀ ਹੈ ਜਾਂ ਹੋਰ ਗੈਜਟ ਦੇ ਨਾਲ ਆਉਂਦੀ ਹੈ ਉਹ ਦੋਵੇਂ ਕੰਮ ਇਕੱਠੇ ਹੀ ਕਰ ਸਕਦੀ ਹੈ, ਪਰੰਤੂ ਜਦੋਂ ਅਸੀਂ ਉਸ ਤੋਂ ਬਾਅਦ ਦੂਸਰੀ ਕੇਬਲ ਖਰੀਦਦੇ ਹਾਂ ਤਾਂ ਉਹਨਾਂ ਕੇਬਲਾਂ ਦੇ ਵਿੱਚ ਇਹ ਚੀਜ਼ ਦਾ ਅੰਤਰ ਹੋ ਸਕਦਾ ਹੈ, ਇਸ ਦੇ ਨਾਲ ਨਾਲ ਰੇਟ ਦੇ ਵਿੱਚ ਵੀ ਅੰਤਰ ਹੋ ਸਕਦਾ ਹੈ।
ਹੁਣ ਜੇਕਰ ਤੁਸੀਂ ਇਕੱਲੇ ਚਾਰਜਿੰਗ ਕਰਨ ਦੇ ਲਈ ਕੇਬਲ ਲੈਣੀ ਹੈ ਤਾਂ ਫਿਰ ਤੁਸੀਂ ਦੁਕਾਨਦਾਰ ਨੂੰ ਦੱਸ ਸਕਦੇ ਹੋ ਕਿ ਚਾਰਜਿੰਗ ਕਰਨ ਵਾਲੀ ਕੇਬਲ ਚਾਹੀਦੀ ਹੈ, ਜਾਂ ਫਿਰ ਜੇਕਰ ਤੁਸੀਂ ਡਾਟਾ ਟ੍ਰਾਂਸਫਰ ਕਰਨ ਵਾਲੀ ਕੇਬਲ ਲੈਣੀ ਹੈ ਤਾਂ ਫਿਰ ਤੁਸੀਂ ਦੱਸ ਸਕਦੇ ਹੋ ਕਿ ਡਾਟਾ ਟ੍ਰਾਂਸਫਰ ਕਰਨ ਵਾਲੀ ਕੇਬਲ ਚਾਹੀਦੀ ਹੈ, ਜਾਂ ਫਿਰ ਤੁਸੀਂ ਦੋਵੇਂ ਕੰਮ ਕਰਨ ਵਾਲੀ ਕੇਬਲ ਲੈਣੀ ਹੈ ਤਾਂ ਫਿਰ ਉਹ ਵੀ ਤੁਹਾਨੂੰ ਦੁਕਾਨਦਾਰ ਨੂੰ ਦੱਸਣਾ ਪਵੇਗਾ ਤਾਂ ਕਿ ਉਹ ਕੇਬਲ ਤੁਹਾਡੇ ਪੂਰਨ ਰੂਪ ਦੇ ਵਿੱਚ ਕੰਮ ਆ ਸਕੇ। ਹੁਣ ਦੋਸਤੋ, ਪਹਿਲੇ ਨੰਬਰ ਤੇ ਆਪਾਂ ਚਾਰਜਿੰਗ ਦੀ ਗੱਲ ਕਰ ਰਹੇ ਸੀ ਅਤੇ ਜੇਕਰ ਤੁਸੀਂ ਇਕੱਲੇ ਚਾਰਜਿੰਗ ਕਰਨ ਵਾਲੀ ਵੀ ਕੇਬਲ ਲੈਣੀ ਹੈ ਤਾਂ ਵੀ ਤੁਹਾਨੂੰ ਇਹ ਦੇਖਣਾ ਪਵੇਗਾ ਕਿ ਤੁਹਾਡਾ ਮੋਬਾਈਲ ਜਾਂ ਹੋਰ ਕੋਈ ਤੁਹਾਡਾ ਜਿਸ ਵੀ ਗੈਜਟ ਦੇ ਲਈ ਤੁਹਾਨੂੰ ਕੇਬਲ ਦੀ ਜ਼ਰੂਰਤ ਹੈ, ਉਸ ਗੈਜਟ ਦੀ ਚਾਰਜਿੰਗ ਦੀ ਸਮਰੱਥਾ ਕਿੰਨੀ ਹੈ, ਉਸ ਦੇ ਚਾਰਜਰ ਦੀ ਸਮਰੱਥਾ ਕਿੰਨੀ ਹੈ। ਕੇਬਲ ਖਰੀਦਣ ਤੋਂ ਪਹਿਲਾਂ ਇਹ ਤੁਸੀਂ ਆਪਣੇ ਉਸ ਮੋਬਾਈਲ ਦੇ ਮੈਨੂਅਲ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਕਿ ਉਸ ਨੂੰ ਕਿਹੜੀ ਕੇਬਲ ਸਪੋਰਟ ਕਰੇਗੀ। ਜੇਕਰ ਸੱਠ ਵਾਟ ਵਾਲੀ ਕੇਬਲ ਸਪੋਰਟ ਕਰਦੀ ਹੈ ਤਾਂ ਫਿਰ ਤੁਸੀਂ ਸੱਠ ਵਾਟ ਵਾਲੀ ਕੇਬਲ ਦੀ ਮੰਗ ਕਰ ਸਕਦੇ ਹੋ। ਜੇਕਰ ਘੱਟ ਵਾਲੀ ਸਪੋਰਟ ਕਰਦੀ ਹੈ ਫਿਰ ਤੁਸੀਂ ਘੱਟ ਵਾਲੀ ਕੇਬਲ ਦੀ ਮੰਗ ਕਰ ਸਕਦੇ ਹੋ। ਅਤੇ ਜੇਕਰ ਬਲੂਟੂਥ ਸਪੀਕਰ ਜਾਂ ਫਿਰ ਏਅਰਬਡਸ ਦੇ ਲਈ ਤੁਹਾਨੂੰ ਚਾਹੀਦੀ ਹੈ ਫਿਰ ਤੁਸੀਂ ਉਸਦੇ ਮੈਨੂਅਲ ਦੇ ਵਿੱਚ ਵੀ ਜਾ ਕੇ ਚੈੱਕ ਕਰ ਸਕਦੇ ਹੋ ਅਤੇ ਉਸ ਦੇ ਅਕੋਰਡਿੰਗ ਹੀ ਤੁਹਾਨੂੰ ਕੇਬਲ ਲੈਣੀ ਪਵੇਗੀ। ਆਮ ਤੌਰ ਦੇ ਉੱਪਰ ਜੋ ਛੋਟੇ ਗੈਜਟ ਨੇ, ਬਲੂਟੂਥ ਸਪੀਕਰ ਨੇ ਜਾਂ ਫਿਰ ਏਅਰਬਡਸ ਨੇ, ਉਹਨਾਂ ਦੇ ਲਈ ਲਗਭਗ ਵੀਹ ਵਾਟ ਦੀ ਸਮਰੱਥਾ ਵਾਲੀ ਕੇਬਲ ਤੁਹਾਨੂੰ ਲੋੜ ਹੁੰਦੀ ਹੈ ਅਤੇ ਅੱਜ ਕੱਲ੍ਹ ਦੇ ਆਧੁਨਿਕ ਜੋ ਨਵੇਂ ਮੋਬਾਈਲ ਆ ਰਹੇ ਨੇ ਉਹ ਸੱਠ ਵਾਟ, ਪਚਾਸੀ ਵਾਟ, ਪੈਂਹਠ ਵਾਟ, ਸੌ ਵਾਟ ਤੱਕ ਵੀ ਉਹਨਾਂ ਦੀ ਚਾਰਜਿੰਗ ਦੀ ਸਮਰੱਥਾ ਹੁੰਦੀ ਹੈ ਚਾਰਜਰ ਦੀ। ਅਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਜਿਹੜੇ ਨਵੇਂ ਲੈਪਟਾਪ ਆ ਰਹੇ ਨੇ ਉਹਨਾਂ ਨੂੰ ਸੀ ਟਾਈਪ ਕੇਬਲ ਚਾਰਜਿੰਗ ਕਰਨ ਦੇ ਲਈ ਲੱਗ ਜਾਂਦੀ ਹੈ ਤਾਂ ਫਿਰ ਉਸ ਦੇ ਲਈ ਲਗਭਗ ਦੋ ਸੌ ਚਾਲੀ ਵਾਟ ਵਾਲੀ ਸਮਰੱਥਾ ਵਾਲੀ ਤੁਹਾਨੂੰ ਕੇਬਲ ਦੀ ਜ਼ਰੂਰਤ ਪਵੇਗੀ ਅਤੇ ਇਹ ਵੱਖ-ਵੱਖ ਸਮਰੱਥਾ ਵਾਲੀ ਕੇਬਲਾਂ ਦੇ ਰੇਟ ਵੀ ਵੱਖ-ਵੱਖ ਹੋ ਸਕਦੇ ਨੇ। ਹੁਣ ਇਸ ਦੇ ਨਾਲ ਹੀ ਤੁਹਾਨੂੰ ਡਾਟਾ ਟ੍ਰਾਂਸਫਰ ਕਰਨ ਦੇ ਲਈ ਲੋੜੀਂਦੀ ਕੇਬਲ ਦਾ ਵੀ ਧਿਆਨ ਰੱਖਣਾ ਪਵੇਗਾ। ਜੇਕਰ ਤੁਸੀਂ ਸਿੰਪਲ ਡਾਟਾ ਟ੍ਰਾਂਸਫਰ ਕਰਨਾ ਹੈ ਤਾਂ ਉਸ ਦੇ ਵਿੱਚ ਬਹੁਤੀ ਜ਼ਿਆਦਾ ਦਿੱਕਤ ਨਹੀਂ ਹੁੰਦੀ, ਪਰੰਤੂ ਇਸ ਦੇ ਨਾਲ ਨਾਲ ਜੇਕਰ ਤੁਸੀਂ ਆਪਣੇ ਮੋਬਾਈਲ ਜਾਂ ਫਿਰ ਲੈਪਟਾਪ ਦੀ ਵੀਡੀਓ ਦੀ ਸਕਰੀਨ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਫਿਰ ਉਸ ਦੇ ਲਈ ਤੁਹਾਨੂੰ ਵੀਡੀਓ ਸਕਰੀਨ ਸ਼ੇਅਰ ਕਰਨ ਵਾਲੀ ਸਮਰੱਥਾ ਵਾਲੀ ਕੇਬਲ ਲੈਣੀ ਪਵੇਗੀ ਅਤੇ ਇਹ ਕੇਬਲ ਪਿਛਲੀਆਂ ਦੋਵੇਂ ਦੱਸੀਆਂ ਹੋਈਆਂ ਕੇਬਲਾਂ ਤੋਂ ਵੀ ਮਹਿੰਗੀ ਹੁੰਦੀ ਹੈ। ਸੋ ਦੋਸਤੋ, ਦੋ ਤਿੰਨ ਗੱਲਾਂ ਨੂੰ ਹੀ ਯਾਦ ਰੱਖਣ ਦੀ ਕੇਵਲ ਜ਼ਰੂਰਤ ਹੈ ਕਿ ਤੁਹਾਡੇ ਉਸ ਗੈਜਟ ਦੀ ਚਾਰਜਿੰਗ ਦੀ ਸਮਰੱਥਾ ਕਿੰਨੀ ਹੈ, ਤੁਸੀਂ ਡਾਟਾ ਟ੍ਰਾਂਸਫਰ ਕਰਨਾ ਹੈ ਜਾਂ ਨਹੀਂ ਕਰਨਾ, ਜਾਂ ਕਰਨਾ ਹੈ ਤਾਂ ਫਿਰ ਕਿਸ ਤਰ੍ਹਾਂ ਦਾ ਕਰਨਾ ਹੈ। ਸੋ ਦੋਸਤੋ, ਇੱਕ ਗੱਲ ਦਾ ਹੋਰ ਖਿਆਲ ਜ਼ਰੂਰ ਰੱਖਣਾ ਚਾਹੀਦਾ ਹੈ ਕਿ ਇਹ ਵਾਲੀ ਕੇਬਲ ਖਰੀਦਣ ਲੱਗਿਆਂ ਭਰੋਸੇਯੋਗ ਕੰਪਨੀ ਜਿਵੇਂ ਸੈਮਸੰਗ ਹੈ, ਵੀਵੋ ਹੈ, ਐਪਲ ਹੈ, ਓਪੋ ਹੈ, ਇਸ ਤਰ੍ਹਾਂ ਭਰੋਸੇਯੋਗ ਕੰਪਨੀਆਂ ਦੇ ਬ੍ਰਾਂਡ ਵਾਲੀ ਹੀ ਕੇਬਲ ਖਰੀਦਣੀ ਚਾਹੀਦੀ ਹੈ, ਕਿਉਂਕਿ ਜੋ ਨੌਨ ਬ੍ਰਾਂਡ ਜਾਂ ਫਿਰ ਆਪਾਂ ਕਹੀਏ ਚਾਲੂ ਬ੍ਰਾਂਡ ਵਾਲੀ ਜਾਂ ਫਿਰ ਆਪਾਂ ਕਹੀਏ ਕਿ ਦੇਸੀ ਕੇਬਲ ਜਿਸ ਨੂੰ ਕਿਹਾ ਜਾਂਦਾ ਹੈ, ਜੇਕਰ ਤੁਸੀਂ ਉਹ ਖਰੀਦ ਲਵੋਗੇ ਤਾਂ ਇਹ ਤਾਂ ਹੋ ਸਕਦਾ ਹੈ ਕਿ ਉਹ ਕੇਬਲ ਸਸਤੀ ਪਵੇ, ਪਰੰਤੂ ਹੋ ਸਕਦਾ ਹੈ ਕਿ ਉਹ ਕੇਬਲ ਬਹੁਤੀ ਦੇਰ ਕੰਮ ਨਾ ਕਰੇ ਅਤੇ ਇਹ ਵੀ ਹੋ ਸਕਦਾ ਹੈ ਕਿ ਕਿਸੇ ਨਾ ਕਿਸੇ ਪ੍ਰਕਾਰ ਦਾ ਉਹ ਤੁਹਾਡੇ ਗੈਜਟ ਦਾ ਵੀ ਨੁਕਸਾਨ ਕਰ ਦੇਵੇ। ਸੋ ਦੋਸਤੋ, ਦੇਖਣ ਲਈ ਸਾਰੀਆਂ ਸੀ ਟਾਈਪ ਕੇਬਲਾਂ ਇੱਕੋ ਜਿਹੀਆਂ ਹੁੰਦੀਆਂ ਨੇ, ਪਰੰਤੂ ਇਹਨਾਂ ਦੇ ਵਿੱਚ ਕਾਫੀ ਸਾਰਾ ਅੰਤਰ ਹੁੰਦਾ ਹੈ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।